ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa travel TV ਦੇਖਦੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਹਾਂ ਛੇਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਚਰਨ ਛੂਹ ਪ੍ਰਾਪਤ ਧਰਤੀ ਤੇ ਜੀ। ਇਹ ਪਿੰਡ ਹੈਗਾ ਜੀ ਲਾਂਦੜਾ, ਤਹਿਸੀਲ ਫਿਲੌਰ, ਡਿਸਟ੍ਰਿਕਟ ਜਲੰਧਰ ਵਿੱਚ ਗੁਰਦੁਆਰਾ ਸਾਹਿਬ ਸ਼ੋਭਿਤ ਆ ਜੀ ਲਾਂਦੜਾ ਪਿੰਡ ਵਿੱਚ। ਤੇ ਚਲੋ ਜੀ, ਜਾਣਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਬਾਰੇ ਤੇ ਕਰਾਉਂਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਦਿਦਾਰੇ। ਤੇ ਚਲੋ ਜੀ।
ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਅਕਾਲਸਰ ਛੇਵੀਂ ਪਾਤਸ਼ਾਹੀ ਪਿੰਡ ਲਾਂਦੜਾ। ਗੁਰਦੁਆਰੇ ਸਾਹਿਬ ਦਾ ਇਤਿਹਾਸ ਆਪਾਂ ਅੱਗੇ ਜਾ ਕੇ ਪਾਠੀ ਸਿੰਘਾਂ ਦੇ ਮੁਖੋਂ ਸੁਣਾਂਗੇ ਅਤੇ ਇਸ ਬਾਰੇ ਸਾਨੂੰ ਬਹੁਤੀ ਨੌਲੇਜ ਨਹੀਂ ਸੀਗੀ, ਤਾਂ ਆਪਾਂ ਪਾਠੀ ਸਿੰਘਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਾਂ ਨੂੰ ਇਤਿਹਾਸ ਬਾਰੇ ਦੱਸਿਆ। ਅਤੇ ਗੁਰਦੁਆਰਾ ਸਾਹਿਬ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ ਅਤੇ ਬਹੁਤ ਖੁੱਲ੍ਹਾ ਡੁੱਲ੍ਹਾ ਹੈ ਅਤੇ ਲੰਗਰ ਇੱਥੇ ਚੌਵੀ ਘੰਟੇ ਚੱਲਦਾ ਰਹਿੰਦਾ ਹੈ ਅਤੇ ਗੁਰਦੁਆਰਾ ਸਾਹਿਬ ਬਹੁਤ ਹੀ ਸੁੰਦਰ ਬਣਿਆ ਹੋਇਆ ਹੈ। ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਮਹਾਰਾਜ ਜੀ ਦੇ ਸਰੂਪ ਦੇ, ਅਤੇ ਜ਼ਰੂਰ ਵਾਹਿਗੁਰੂ ਲਿਖ ਕੇ ਤੁਸੀਂ ਆਪਣੀ ਕਮੈਂਟਾਂ ਦੇ ਵਿੱਚ ਹਾਜ਼ਰੀ ਲਵਾਓ। ਜਿਹਨੇ ਵੀ ਵੀਰ ਭੈਣ ਭਰਾਵਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਜਾ ਕੇ ਚੈਨਲ ਸਬਸਕ੍ਰਾਈਬ ਕਰਨ ਤਾਂ ਕਿ ਆਉਣ ਵਾਲੀਆਂ ਨਵੀਆਂ ਨਵੀਆਂ ਗੁਰੂ ਘਰਾਂ ਦੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ। ਅਤੇ ਕਿਰਪਾ ਕਰਕੇ ਸਾਨੂੰ ਜ਼ਰੂਰ ਤੁਸੀਂ ਲਾਈਕ ਕਮੈਂਟ ਕਰਿਆ ਕਰੋ ਤਾਂ ਕਿ ਸਾਡਾ ਹੌਸਲਾ ਬਣਿਆ ਰਹੇ ਅਤੇ ਆਪਾਂ ਹੋਰ ਵੀ ਗੁਰੂ ਘਰਾਂ ਦੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣ।
ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਭੋਰਾ ਸਾਹਿਬ ਦੇ। ਸਾਧ ਸੰਗਤ ਜੀ, ਇਹ ਹੈ ਜੀ ਗੁਰੂ ਘਰ ਦਾ ਲੰਗਰ ਹਾਲ, ਜਿੱਥੇ ਸੰਗਤਾਂ ਬੈਠ ਕੇ ਲੰਗਰ ਪਾਣੀ ਛਕਦੀਆਂ ਨੇ ਅਤੇ ਲੰਗਰ ਦੇ ਵਿੱਚ ਚੌਲ, ਪ੍ਰਸ਼ਾਦਾ, ਦਾਲ ਸਬਜ਼ੀ ਅਤੇ ਨਾਲ ਲੱਸੀ ਦਾ ਲੰਗਰ ਸਦਾ ਹੀ ਚੱਲਦਾ ਰਹਿੰਦਾ ਹੈ। ਅਤੇ ਜਦੋਂ ਵੀ ਤੁਸੀਂ ਇੱਧਰ ਫਿਲੌਰ ਸਾਈਡ ਆਉਂਦੇ ਹੋ ਜੀ, ਗੁਰਦੁਆਰਾ ਸਾਹਿਬ ਲਾਂਦੜਾ ਜ਼ਰੂਰ ਤੁਸੀਂ ਮੱਥਾ ਟੇਕ ਕੇ ਤਾਂ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ।
ਲਓ ਜੀ, ਸੁਣਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘਾਂ ਦੇ ਮੁਖੋਂ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਬਾਰੇ, ਤਾਂ ਪਾਉਣਗੇ ਚਾਨਣਾ।
ਹਾਂਜੀ
ਚਲੋ ਜੀ, ਸੁਣਦੇ ਹਾਂ ਜੀ। ਚਲੋ ਜੀ।
ਹਾਂਜੀ, ਇੱਥੇ ਪਹਿਲਾਂ ਜੀ ਇਤਿਹਾਸ ਬਾਰੇ ਤਾਂ ਇਹ ਗੱਲ ਆ ਵੀ ਇੱਥੇ ਮੱਟੀਆਂ ਸੀਆਂ ਪੰਜ, ਇੱਕ ਮੱਟੀ ਮੂਹਰੇ ਸੀਗੀ ਅਤੇ ਚਾਰ ਸੀਗੀਆਂ ਪਿੱਛੇ ਛੋਟੀਆਂ। ਅਤੇ ਉਹ ਫਿਰ ਇੱਥੇ ਦਰਖਤ ਬਹੁਤ ਸੀਗੇ ਤਾਂ ਕਿੱਕਰਾਂ ਵੇਚੀਆਂ ਸੀਆਂ। ਜਿਹੜੇ ਬੰਦਿਆਂ ਨੂੰ ਕਿੱਕਰਾਂ ਵੇਚੀਆਂ ਸੀ, ਤਿੰਨੇ ਬੰਦੇ ਚੜ੍ਹਾਈ ਕਰ ਗਏ। ਉਹ ਤੋਂ ਬਾਅਦ ਫਿਰ ਅਰਦਾਸ ਕੀਤੀ, ਅਰਦਾਸ ਕਰਕੇ ਦਰਖਾ ਦਰਖਤ ਪਟਾਏ, ਫਿਰ ਕਿਸੇ ਨੂੰ ਕੁਛ ਨਹੀਂ ਕਿਹਾ। ਉਹ ਪੈਸੇ ਜਿਹੜੇ ਅਸੀਂ ਵੱਟਦੇ ਸੀ ਇੱਥੇ ਲਾਉਂਦੇ ਸੀ। ਉਸ ਉਹ ਉਹ ਉਸ ਉਸ ਉੱਦਾਂ ਹੀ ਕੰਮ ਚੱਲੀ ਗਿਆ। ਤਾਂ ਬਸ ਹੁਣ ਪਰਮਾਤਮਾ ਦੀ ਕਿਰਪਾ ਦੇ ਨਾਲ ਇੱਥੇ ਇੰਨਾ ਕੁਛ ਬਣ ਗਿਆ। ਇਹਨਾਂ ਨੇ ਬਾਬਿਆਂ ਨੇ ਬਣਵਾਇਆ ਜੀ, ਉਹਨਾਂ ਦੀ ਕਿਰਪਾ ਹੋਈ ਆ। ਹਾਂਜੀ।
ਤੇ ਬਾਬਾ ਜੀ, ਇੱਥੇ ਮੇਲਾ ਕਦੋਂ ਹੁੰਦਾ ਆ?
ਮੇਲਾ ਹੁੰਦਾ ਜੀ ਉਹ ਆਪਣੇ ਜਦੋਂ ਆਪਣੇ ਹੁੰਦੇ ਆ ਨਾ ਜਿਹੜੀ ਲੋਹੜੀ ਆਉਂਦੀ ਹੈ, ਉਦੋਂ ਮੇਲਾ ਮ- ਮਨਾਈਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਤਰੀਕ ਬਾਰੇ ਉਹ ਜਿਹੜੀ ਆਪਣੀ ਤਰੀਕ ਆ, ਲੋਹੜੀ ਤੋਂ ਬਾਅਦ ਦੂਜਾ ਮਹੀਨਾ ਚੜ੍ਹਦਾ, ਉਸ ਮਹੀਨੇ ਚੜ੍ਹਦੇ ਸੰਗਰਾਂਦ ਨੂੰ ਕਰਦੇ।
ਇੱਦਾਂ ਕੁਛ ਤਰੀਕ ਬਾਰੇ ਉਹਦਾ ਕੁਛ? ਹਾਂਜੀ ਹਾਂਜੀ। ਠੀਕ ਹੈ, ਚੜ੍ਹਦੀ ਸੰਗਰਾਂਦ ਨੂੰ। ਠੀਕ ਹੈ ਜੀ। ਤੇ ਲੰਗਰ ਤਾਂ ਚੌਵੀ ਘੰਟੇ ਹੀ ਚੱਲਦਾ ਹੈ ਨਾ?
ਲੋਹੜੀ ਤੋਂ ਬਾਅਦ ਲੰਗਰ ਚੌਵੀ ਘੰਟੇ ਜੀ ਇੱਥੇ ਚੱਲਦਾ।
ਚਾਹ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ ਚੌਵੀ ਘੰਟੇ।
ਹਾਂ, ਪ੍ਰਸ਼ਾਦੇ ਦਾ, ਚਾਲ ਚੌਲਾਂ ਦਾ, ਜੇ ਕਿਸੇ ਨੂੰ ਅਖੰਡ ਪਾਠ ਕਰਾਉਣਾ ਫਿਰ ਜਲੇਬੀਆਂ ਵੀ ਚੱਲਦੀਆਂ, ਖੀਰ ਵੀ ਚੱਲਦੀ ਆ, ਤਾਂ ਸਭ ਕੁਛ ਚੱਲਦਾ, ਯਾਨੀ ਇੱਥੇ ਪ੍ਰਸ਼ਾਦੇ ਦੀ ਕੋਈ ਕਮੀ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਬਾਬਾ ਜੀ, ਇਹ ਪਿੰਡ ਕਿਹੜਾ ਪੈ ਜਾਂਦਾ ਹੈ ਜੀ?
ਹਾਂ, ਪਿੰਡ ਪਿੰਡ ਲਾਂਦੜੇ ਆ ਜੀ, ਉੱਦਾਂ ਨਾਲ ਲੱਗਦੇ ਦੋ ਪਾਲਾਂ ਆ, ਇੱਕ ਛੋਟੀਆਂ ਪਾਲ ਕਰੀਮ ਅਤੇ ਪਾਲ ਦੂਜੀ ਹੈਗੀ ਆ ਅਤੇ ਪਾਲ ਨੌ ਅਤੇ ਖਾਨਪੁਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਡਿਸਟ੍ਰਿਕਟ ਜਲੰਧਰ ਹੀ ਪੈ ਜਾਂਦਾ ਨਾ?
ਹਾਂ, ਜਲੰਧਰ ਹੀ ਪੈਂਦਾ ਜੀ, ਜ਼ਿਲ੍ਹਾ ਸਾਡਾ ਜਲੰਧਰ ਆ ਅਤੇ ਲਾਂਦੜੇ ਗੁਰਦੁਆਰਾ ਲਾਂਦੜੇ ਦਾ।
ਠੀਕ ਹੈ ਜੀ। ਗੁਰਦੁਆਰਾ ਸਾਹਿਬ ਦੀ ਉਸਾਰੀ ਹੋਏ ਨੂੰ ਕਿੰਨਾ ਕੁ ਟਾਈਮ ਹੋ ਗਿਆ ਲਗਭਗ?
ਇਹਨੂੰ ਹੋ ਗਿਆ ਕੋਈ ਪਹਿਲਾਂ ਤੋਂ ਤਾਂ ਹੋ ਗਿਆ ਹੋਗੇ ਚਾਲੀ ਕੁ ਸਾਲ, ਜਦੋਂ ਆਹ ਵੱਡਾ ਗੁਰਦੁਆਰਾ ਬਣਿਆ ਇਹਨੂੰ ਹੋ ਗਿਆ ਦਸ ਸਾਲ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੇਖ ਦੇਖ ਰੇਖ ਤਾਂ ਕਮੇਟੀ ਵਾਲੇ ਇੱਥੇ ਦੇ ਕਰਦੇ ਹੋਣੇ ਜਿੱਦਾਂ?
ਹਾਂ ਹਾਂਜੀ, ਕਮੇਟੀ ਲਾਂਦੜਿਆਂ ਦੀ ਆਪਣੀ।
ਠੀਕ ਹੈ, ਲਾਂਦੜਿਆਂ ਦੀ ਬਣੀ ਆ। ਵੈਸੇ ਗੁਰਦੁਆਰਾ ਲਾਂਦੜਿਆਂ ਦੇ ਵਿੱਚ ਹੀ ਪੈ ਜਾਂਦਾ ਹੈ ਨਾ?
ਹਾਂ, ਲਾਂਦੜਿਆਂ ਦੀ ਜ਼ਮੀਨ ਹੈ, ਲਾਂਦੜਿਆਂ 'ਚ ਗੁਰਦੁਆਰਾ ਪੈਂਦਾ।
ਠੀਕ ਹੈ। ਮੋਹਰੇ ਇੱਕ ਸਕੂਲ ਪੈ ਜਾਂਦੇ ਆ ਨਾ, ਸਰਕਾਰੀ ਸਕੂਲ ਹੀ ਆ ਹੈ ਨਾ?
ਹਾਂ, ਸਕੂਲ ਵੀ, ਹਾਂ ਸਰਕਾਰੀ ਸਕੂਲ ਆ, ਦਸਵੀਂ ਤੱਕ, ਹੁਣ ਬਾਰ੍ਹਵੀਂ 'ਤੇ ਹੋ ਜਾਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ
ਗਰਾਊਂਡ ਛੱਡੀ ਹੋਈ ਆ ਬੱਚਿਆਂ ਦੇ ਖੇਲਣ ਨੂੰ, ਅਤੇ ਇੱਧਰ ਜੇ ਗਾਹਾਂ ਜ਼ਮੀਨ ਹੋਰ ਪਈ ਆ, ਛੱਪੜ ਪਿਆ, ਉਹ ਪੂਰ ਕੇ ਕਿਸੇ ਵੇਲੇ ਬੂਟੇ ਬਾਟੇ ਜਾਂ ਫਿਰ ਉੱਥੇ ਸਬਜ਼ੀ ਸੁਬਜ਼ੀ ਦਾ ਇੰਤਜ਼ਾਮ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਗੁਰਦੁਆਰਾ ਤਾਂ ਬਹੁਤ ਸੋਹਣਾ ਬਣਿਆ ਆ।
ਹਾਂਜੀ ਹਾਂਜੀ।
ਅਤੇ ਸੰਗਤ ਨੂੰ ਅਪੀਲ ਆ ਅਤੇ ਜਦੋਂ ਵੀ ਤੁਸੀਂ ਇੱਧਰ ਫਿਲੌਰ ਸਾਈਡ ਆਉਂਦੇ ਆ ਜੀ, ਜ਼ਰੂਰ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਆਉਣਾ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ।
ਵੀਡੀਓ ਤਾਂ ਤੁਸੀਂ ਹੁਣ ਜਿਹੜੀ ਆਪਣੇ ਸਾਡਾ ਬਣਿਆ ਨਾ ਲੰਗਰ ਹਾਲ, ਉਹਦੀ ਵੀ ਬਣਾ ਕੇ ਜਾਓ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਹਾਂ, ਲੰਗਰ ਹਾਲ ਤਾਂ ਬਹੁਤ ਵੱਡਾ ਬਣਿਆ।
ਠੀਕ ਹੈ ਜੀ। ਚਲੋ ਜੀ ਬਾਬਾ ਜੀ।
ਲਓ ਜੀ, ਇੱਥੇ ਹੀ ਆਪਾਂ ਬਲੌਗ ਦੀ ਸਮਾਪਤੀ ਕਰਦੇ ਹਾਂ। ਚੈਨਲ ਨੂੰ ਜਰੂਰ ਲਾਈਕ, ਸਬਸਕ੍ਰਾਈਬ ਕਰਨਾ ਜੀ, ਸ਼ੇਅਰ ਕਰਨਾ। ਇੱਥੇ ਹੀ ਬਲੌਗ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।